ਖਬਰ ਫਗਵਾੜਾ ਦੇ ਨਜ਼ਦੀਕੀ ਪਿੰਡ ਬੋਹਾਨੀ ਤੋਂ ਹੈ, ਜਿੱਥੇ ਕਿ ਤਿੰਨ ਮਹੀਨੇ ਪਹਿਲਾਂ ਇੱਕ ਨੌਜਵਾਨ ਤੇ ਉਸ ਦੇ ਸਾਥੀਆਂ ਨੂੰ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਗੱਡੀ ਮਾਰ ਕੇ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਸੀ, ਜਿਸ ਤੋਂ ਬਾਅਦ ਜ਼ਿਆਦਾ ਸੱਟ ਲੱਗਣ ਕਾਰਨ ਜ਼ਖਮੀ ਹੋਏ ਨੌਜਵਾਨ ਰੂਪਨਜੋਤ ਸਿੰਘ ਦੀ ਦੌਰਾਨੇ ਇਲਾਜ ਮੌਤ ਹੋ ਗਈ। ਆਪਣੇ ਪੁੱਤਰ ਦੀ ਮੌਤ ਦੀ ਖਬਰ ਮਿਲਦਿਆਂ ਹੀ ਜਿੱਥੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਲੜਕੇ ਦੀ ਮੌਤ ਲਈ ਪਿੰਡ ਦੇ ਹੀ ਕੁਝ ਨੌਜਵਾਨਾਂ ਨੂੰ ਦੋਸ਼ੀ ਠਹਿਰਾਇਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਮ੍ਰਿਤਕ ਨੌਜਵਾਨ ਰੂਪਨਜੋਤ ਸਿੰਘ ਦੇ ਪਿਤਾ ਗੁਰਦੀਪ ਸਿੰਘ ਅਤੇ ਹੋਰਨਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤਿੰਨ ਮਹੀਨੇ ਪਹਿਲਾਂ ਉਹਨਾਂ ਦਾ ਲੜਕਾ ਜਦੋਂ ਆਪਣੇ ਇੱਕ ਦੋਸਤ ਨਾਲ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਪੁਰਾਣੀ ਰੰਜਿਸ਼ ਤੇ ਚੱਲਦਿਆਂ ਗੱਡੀ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਉਹਨਾਂ ਰੂਪਨਜੋਤ ਦਾ ਬਹੁਤ ਇਲਾਜ ਕਰਵਾਇਆ, ਪਰ ਉਹ ਜ਼ਖਮਾਂ ਦੀ ਤਾਪ ਨਾ ਸਹਿੰਦਾ ਹੋਇਆ ਦਮ ਤੋੜ ਗਿਆ। ਉਹਨਾਂ ਪੁਲਿਸ ਉੱਪਰ ਵੀ ਕਾਰਵਾਈ ਨਾ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਮੰਗ ਕੀਤੀ ਕਿ ਜਦ ਤੱਕ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ, ਉਹਨਾਂ ਚਿਰ ਉਹ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ।
ਜੀ ਆਪਣਾ?
ਦਲਜੀਤ ਸਿੰਘ ਨਾਂ ਹੈ।
ਹਾਂਜੀ ਸਰ, ਕੀ ਮਾਮਲਾ ਕੀ ਆ?
ਮਾਮਲਾ ਜੀ, ਇਹਨੇ ਗੈਂਗਸਟਰ ਹੈਪੋ ਨੇ ਗੱਡੀ ਮਾਰੀ ਸਾਡੇ ਮੁੰਡੇ ਦੇ ਵਿੱਚ ਅਤੇ ਹੈਪੋ ਦੇ ਨਾਲ ਬੰਦੇ ਸੀ ਸਾਰੇ ਜਣੇ, ਇਹ ਚਾਰ ਪੰਜ ਜਣੇ ਸੀ। ਮੁੰਡੇ ਦੇ ਸੱਟ ਜ਼ਿਆਦਾ ਲੱਗ ਗਈ ਜੀ। ਤਿੰਨ ਮਹੀਨੇ ਹੋ ਗਏ ਸਾਨੂੰ ਲਈ ਫਿਰਦਿਆਂ ਨੂੰ ਅਤੇ ਅੱਜ ਉਹਨਾਂ ਦੀ ਡੈਥ ਹੋ ਗਈ ਆ ਅਤੇ ਕਾਰਵਾਈ ਕੁਛ ਨਹੀਂ ਹੋਈ, ਨਾ ਪੁਲਿਸ ਕਾਰਵਾਈ ਕਰਦੀ ਆ।
ਅਤੇ ਪੁਲਿਸ ਕੰਪਲੇਂਟ ਕੀਤੀ ਸੀ ਤੁਸੀਂ?
ਸਾਰੀ ਕੀਤੀ ਆ ਜੀ, ਕੰਪ ਪੁਲਿਸ ਕੰਪਲੇਂਟ ਕੀਤੀ ਆ, ਕੋਈ ਆ ਹੀ ਨਹੀਂ ਰਿਹਾ, ਕੋਈ ਸਾਡੇ 'ਤੇ ਧੱਕਾ ਹੀ ਹੋਣ ਡਿਆ ਜੀ।
ਅਤੇ ਜਿਹਨਾਂ ਨੇ ਹਮਲਾ ਕੀਤਾ, ਕੋਈ ਪਹਿਚਾਣ ਵਗੈਰਾ ਹੈ ਉਹਨਾਂ ਲੋਕਾਂ ਦੀ?
ਸਾਰਿਆਂ ਦੀ ਪਿੰਡ ਦੇ ਹੀ ਆ ਜੀ, ਸਾਰੇ ਪਿੰਡ ਦੇ ਮੁੰਡੇ ਆ, ਵਿਸ਼ਾਲ, ਹੈਪੋ, ਸਿੰਮਾ, ਸਾਬੀ।
ਹਾਂਜੀ। ਨਾ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ।
ਹਾਂਜੀ ਗੁਰਦੀਪ ਸਿੰਘ ਜੀ, ਕੀ ਮਾਮਲਾ ਕੀ ਅੱਜ ਪਿੰਡ ਦੇ ਵਿੱਚ ਖੜ੍ਹੇ ਹੋ ਤੁਸੀਂ?
ਮਾਮਲਾ ਇਹ ਤਿੰਨ ਤਰੀਕ ਦੀ ਸੱਟ ਲੱਗੀ ਆ ਮੁੰਡੇ ਦੇ, ਗੱਡੀ ਮਾਰੀ ਆ ਰਾਤ ਨੂੰ ਜੀ। ਪੁਲਿਸ ਨੇ ਹਜੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਇਹਨਾਂ 'ਤੇ। ਹੁਣ ਮੁੱਕ ਗਿਆ ਜੀ ਡੈਥ।
ਅਤੇ ਕੀ ਨਾਮ ਆ ਤੁਹਾਡੇ ਬੇਟੇ ਦਾ?
ਰੂਪਨਜੋਤ ਜੀ।
ਅਤੇ ਗੱਡੀ ਕਿਹਨਾਂ ਨੇ ਮਾਰੀ ਸੀ?
ਗੱਡੀ ਹੈਪੋ ਨੇ ਨਾਲ ਵਿਛਾ ਲਿਆ, ਸਿੰਮਾ ਆ।
ਕਦੋਂ ਗੱਡੀ ਮਾਰੀ ਆ?
ਸਾਬੀ ਆ।
ਸਾਬੀ ਨਾਲ ਗੈਂਗਸਟਰ ਆ ਇਹ ਹੈਪੋ ਜੀ।
ਅਤੇ ਮੁੰਡੇ ਦੀ ਮੌਤ ਦਾ ਕਾਰਨ ਕੀ ਹੈ ਜੀ ਮੇਨ?
ਮੌਤ ਦਾ ਕਾਰਨ ਉਦੋਂ ਦੀ ਗੱਡੀ ਮਾਰੀ ਆ, ਤਿੰਨ ਮਹੀਨੇ ਹੋ ਗਏ ਸਾਨੂੰ ਲਈ ਫਿਰਦਿਆਂ ਨੂੰ, ਅੱਜ ਮੁੱਕਾ ਜੀ। ਕੋਈ ਉਹਦਾ ਲਾ ਫੁੱਲ।
ਅਤੇ ਪੁਲਿਸ ਕਾਰਵਾਈ ਕੀਤੀ ਤੁਸੀਂ ਕੋਈ?
ਹਾਂਜੀ।
ਪੁਲਿਸ ਕਾਰਵਾਈ ਕੀਤੀ ਆ ਕੋਈ?
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਕੋਈ ਕੋਈ ਕਾਰਵਾਈ ਨਹੀਂ ਕੀਤੀ।
ਪਰਚਾ ਦਿੱਤੀ ਆ ਜੀ।
ਨਹੀਂ, ਦਰਖਾਸਤ ਦੀ ਕਾਪੀ ਦਿੱਤੀ ਸੀ? ਹਾਂਜੀ।
ਪੁਲਿਸ ਆਉਂਦੀ ਆ, ਮੁੜ ਜਾਂਦੀ ਬਸ।
ਕੀ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਇਹਨਾਂ ਨੂੰ ਫੜੋ ਜੀ, ਸਾਨੂੰ ਇਨਸਾਫ ਦਿਓ, ਦੱਸੇ ਵੀ ਕਾਹਦੇ ਲਈ ਗੱਡੀ ਮਾਰੀ ਆ, ਸਾਨੂੰ ਕੁਛ ਦੱਸੇ ਤਾਂ ਸਹੀ।
ਉਧਰ ਰੂਪਨਜੋਤ ਸਿੰਘ ਨਾਲ ਮੌਜੂਦ ਉਸ ਦੇ ਸਾਥੀ ਗੁਰਪ੍ਰੀਤ ਸਿੰਘ ਅਤੇ ਹੋਰਨਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਘਟਨਾ ਬਹੁਤ ਹੀ ਚਿੰਤਾਜਨਕ ਹੈ ਤੇ ਪੁਲਿਸ ਨੂੰ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਨ੍ਹਾਂ ਕਿਹਾ ਕਿ ਅਗਰ ਪੁਲਿਸ ਨੇ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਨ੍ਹਾਂ ਵੱਲੋਂ ਮ੍ਰਿਤਕ ਨੌਜਵਾਨ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ।
ਮੇਰਾ ਨਾਂ ਹੈਗਾ ਜੀ ਗੁਰਪ੍ਰੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਆ?
ਮਾਮਲਾ ਹੈਗਾ ਜੀ ਇੱਦਾਂ, ਪਿਛਲੇ ਆਹ ਤਿੰਨ ਮਹੀਨੇ ਹੋ ਗਏ ਜੀ ਸਾਡੇ 'ਤੇ ਇੱਥੇ ਸਾਡੇ ਪਿੰਡ ਦੇ ਮੁੰਡਿਆਂ ਨੇ ਅਟੈਕ ਕੀਤਾ ਸੀ ਸਾਡੇ 'ਤੇ ਅਤੇ ਸਾਡੇ ਸੱਟਾਂ ਮਾਰ ਗਏ ਹੈਗੇ। ਮੇਰੇ ਲੱਗੀ ਸੀਗੀ ਬਾਂਹ ਫ੍ਰੈਕਚਰ ਸੀ ਅਤੇ ਲੱਤ ਫ੍ਰੈਕਚਰ ਸੀ। ਉਹ ਮੁੰਡੇ 'ਤੇ ਜ਼ਿਆਦਾ ਸੀਗੀ, ਮੇਰੇ ਤੋਂ ਜ਼ਿਆਦਾ ਸੱਟ ਲੱਗੀ ਸੀ। ਮੇਰਾ ਬਚਾਉਣ ਕਾਰਨ ਉਹਦੇ ਸੱਟ ਜ਼ਿਆਦਾ ਲੱਗ ਗਈ ਸੀ ਅਤੇ ਉਹ ਮੁੰਡੇ ਦੇ ਚੰਗਾ ਵੈਂਟੀਲੇਟਰ 'ਤੇ ਸੀਗਾ ਅਤੇ ਸਾਹ ਨਹੀਂ ਆਉਂਦਾ ਹੈਗਾ। ਫਿਰ ਅੱਜ ਉਹ ਮੁੰਡੇ ਦੀ ਸਵੇਰੇ ਡੈੱਥ ਹੋ ਗਈ।
ਕੀ ਨਾਮ ਕੀ ਹੈ ਜੀ ਉਹਨਾਂ ਦਾ?
ਉਹਨਾਂ ਦਾ ਹੈਗਾ ਜੀ ਰੂਪਨਜੋਤ ਸਿੰਘ।
ਅਤੇ ਕਾਹਤੇ ਸੀਗੇ ਜਿਹਤੇ ਹਮਲਾ ਹੋਇਆ ਤੁਹਾਡੇ ਜਦੋਂ?
ਅਸੀਂ ਸੀਗੇ ਜੀ ਬਾਈਕ 'ਤੇ, ਉਹ ਗੱਡੀ 'ਤੇ ਸੀਗੇ ਜੀ।
ਅਤੇ ਹੋਇਆ ਕਿੱਥੇ, ਕਿਹੜੇ ਪਿੰਡ?
ਹੋਇਆ ਇੱਥੇ ਪਿੰਡ ਹੀ ਹੈ ਜੀ, ਬਹਾਨੀ ਪਿੰਡ ਹੈ ਜੀ।
ਅੱਛਾ ਜੀ।
ਬਲਰਾਜ ਸਿੰਘ ਦੇ।
ਅਤੇ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ, ਪਰ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ, ਕੋਈ ਫੜ ਨਹੀਂ ਹੋਇਆ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਫੜੋ ਬਸ ਜਲਦੀ ਜਲਦੀ।
ਜਿੱਦਾਂ ਹੁਣ ਡੈੱਡ ਬੋਡੀ ਘਰ ਪਈ ਆ ਅਤੇ ਕੀ।
ਹਾਂਜੀ, ਅਤੇ ਨਾ ਉਨਾ ਚਿਰ ਸੰਸਕਾਰ ਨਹੀਂ ਕੀਤਾ ਜਾਊਗਾ ਜੀ ਜਿੰਨਾ ਚਿਰ ਕੋਈ ਸਾਨੂੰ ਹੁੰਦਾ ਨਹੀਂ, ਕਾਰਵਾਈ ਨਹੀਂ ਹੁੰਦੀ ਜਾਂ ਬੰਦੇ ਅਰੈਸਟ ਨਹੀਂ ਹੁੰਦੇ ਜੀ।